ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬੀਤੇ ਦਿਨ ਤੋਂ ਲੈ ਕੇ ਬਗਾਵਤੀ ਸੁਰ ਅੱਜ ਤੱਕ ਲਗਾਤਾਰ ਜਾਰੀ ਨੇ। 2 ਦਿਨ ਹੋ ਗਏ ਹੈ। ਸ਼੍ਰੋਮਣੀ ਅਕਾਲੀ ਦਲ ਦੀ ਦਿੱਲੀ ਇਕਾਈ ਦੇ ਵੱਲੋਂ ਵੀ ਹੁਣ ਉਹਦੇ ਤੇ ਰਿਐਕਸ਼ਨ ਦਿੱਤਾ ਗਿਆ ਹੈ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ ਵੀ ਲਗਾਤਾਰ ਰਿਐਕਸ਼ਨ ਦਿੱਤੇ ਜਾ ਰਹੇ ਆ। ਬੀਬਾ ਹਰਸਿਮਰਤ ਕੌਰ ਬਾਦਲ ਕਹਿ ਰਹੇ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੇ ਵੀ ਲੀਡਰ ਬਾਗੀ ਸੁਰ ਚੁੱਕ ਰਹੇ ਹੈ, ਉਹ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਦੇ ਉੱਤੇ ਚੁੱਕ ਰਹੇ ਆ। ਸਾਰੇ ਦਾ ਸਾਰਾ ਤੋਲਾ ਭਾਰਤੀ ਜਨਤਾ ਪਾਰਟੀ ਵਾਲੇ ਖੇਮੇ 'ਚ ਝਾੜ ਦਿੱਤਾ ਗਿਆ ਹੈ। ਦਿੱਲੀ ਇਕਾਈ, ਸ਼੍ਰੋਮਣੀ ਅਕਾਲੀ ਦਲ ਦੀ ਦਿੱਲੀ ਇਕਾਈ ਦੇ ਜਿਹੜੇ ਪ੍ਰਧਾਨ ਨੇ ਪਰਮਜੀਤ ਸਿੰਘ ਸਰਨਾ, ਉਹਨਾਂ ਦੇ ਵੱਲੋਂ ਵੀ ਭਾਰਤੀ ਜਨਤਾ ਪਾਰਟੀ ਦੇ ਉੱਤੇ ਦੋਸ਼ ਲਗਾਏ ਗਏ ਹੈ ਕਿ ਭਾਰਤੀ ਜਨਤਾ ਪਾਰਟੀ ਇਹ ਸਭ ਕੁਝ ਕਰਵਾ ਰਹੀ ਹੈ। ਉਹਨਾਂ ਨੇ OperationLotus ਚਲਾਇਆ, ਜਿਸ ਦੇ ਕਰਕੇ ਹੁਣ ਬਾਗੀ ਸੁਰ ਉੱਠਣ ਲੱਗੇ ਨੇ। ਉਸ ਤੋਂ ਇਲਾਵਾ ਦਲਜੀਤ ਸਿੰਘ ਚੀਮਾ ਹੋਰਾਂ ਨੇ ਵੀ ਇਹੀ ਗੱਲ ਆਖੀ ਹੈ। ਭੂੰਦੜ ਸਾਹਿਬ ਨੇ ਵੀ ਇਹ ਚੀਜ਼ ਦਾ ਸਮਰਥਨ ਕੀਤਾ ਹੈ ਕਿ ਸਭ ਕੁਝ ਇਹ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਕਰਵਾਇਆ ਜਾ ਰਿਹਾ। ਨਾਲ ਦੀ ਨਾਲ ਇਹ ਜਾਣਕਾਰੀ ਦੇ ਦਿੰਦੇ ਆ ਕਿ ਬੀਤੇ ਦਿਨੀ ਇੱਕ ਧੜਾ ਚੰਡੀਗੜ੍ਹ ਦੇ ਵਿੱਚ ਮੀਟਿੰਗ ਕਰ ਰਿਹਾ ਹੁੰਦਾ ਤੇ ਨਾਲ ਦੀ ਨਾਲ ਐਨ ਮੌਕੇ ਦੇ ਉੱਤੇ ਜਿਹੜਾ ਬਾਗੀ ਧੜਾ, ਉਹਨਾਂ ਦੇ ਵੱਲੋਂ ਜਲੰਧਰ 'ਚ ਇੱਕ ਵੱਡੀ ਮੁਲਾਕਾਤ ਰੱਖ ਲਈ ਜਾਂਦੀ ਹੈ, ਜਿੱਥੇ ਪ੍ਰੇਮ ਸਿੰਘ ਚੰਦੂ ਮਾਜਰਾ ਠੋਕ ਵਜਾ ਕੇ ਇਹ ਗੱਲ ਆਖਦੇ ਹੈ ਕਿ ਸਾਡੇ ਕੋਲੋਂ ਜ਼ਰੂਰ ਗਲਤੀਆਂ ਹੋਈਆਂ ਨੇ ਤੇ ਹੁਣ ਤਿਆਗ ਦੀ ਭਾਵਨਾ ਦੇ ਤਹਿਤ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਤੇ ਹੁਣ ਰਿਐਕਸ਼ਨ ਲਗਾਤਾਰ ਜਾਰੀ ਹੈ, ਦੋ ਫਾੜ ਹੁੰਦੀ ਦਿਖਾਈ ਦੇ ਰਹੀ ਹੈ ਸ਼੍ਰੋਮਣੀ ਅਕਾਲੀ ਦਲ। ਇੱਕ ਪਾਸੇ ਪਰਮਜੀਤ ਸਿੰਘ ਸਰਨਾ ਹੋਰਾਂ ਨੇ ਭਾਰਤੀ ਜਨਤਾ ਪਾਰਟੀ ਤੇ ਦੋਸ਼ ਲਗਾ ਦਿੱਤੇ ਹੈ ਤੇ ਦੂਜੇ ਪਾਸੇ ਸਮਰਥਨ ਕੀਤਾ ਜਾ ਰਿਹਾ ਇਹਨਾਂ ਦੋਸ਼ਾਂ ਦਾ ਕਿ ਹਾਂਜੀ, ਭਾਰਤੀ ਜਨਤਾ ਪਾਰਟੀ ਦਾ ਕੀਤਾ ਕਰਾਇਆ ਇਹ ਸਭ ਕੁਝ ਦਿਖਾਈ ਦੇ ਰਿਹਾ। ਉਹਨਾਂ ਦਾ ਕਹਿਣਾ ਇਹੀ ਹੈ ਕਿ ਜਦੋਂ ਕੋਈ ਭਾਰਤੀ ਜਨਤਾ ਪਾਰਟੀ ਦੇ ਨਾਲੋਂ ਵੱਖ ਹੋ ਜਾਂਦਾ ਹੈ ਤਾਂ ਫਿਰ ਭਾਰਤੀ ਜਨਤਾ ਪਾਰਟੀ OperationLotus ਚਲਾ ਕੇ ਜਾਂ ਹੋਰ ਕੋਈ ਜਿਹੜੇ ਤਰੀਕੇ ਨੇ ਉਹ ਅਪਣਾ ਕੇ ਪਾਰਟੀ ਨੂੰ ਖਤਮ ਕਰਨ ਦੀ, ਤੋੜਨ ਦੀ ਕੋਸ਼ਿਸ਼ ਕਰਦੀ ਹੈ। ਸਾਰੀਆਂ ਜਿਹੜੀਆਂ ਖੇਤਰੀ ਪਾਰਟੀਆਂ, ਜਿਹੜੀਆਂ ਜਿਹੜੀਆਂ ਵੀ ਭਾਰਤੀ ਜਨਤਾ ਪਾਰਟੀ ਦੀਆਂ ਭਾਈਵਾਲ ਰਹੀਆਂ ਕਿਸੇ ਵੇਲੇ ਤੇ ਜਿਨ੍ਹਾਂ ਨੇ ਬਾਅਦ ਚੋਂ ਸਾਥ ਛੱਡ ਦਿੱਤਾ, ਉਹ ਸਾਰੀਆਂ ਦੀਆਂ ਸਾਰੀਆਂ ਖਤਮ ਹੋ ਗਈਆਂ। ਇਸੇ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਖਤਮ ਕੀਤਾ ਜਾ ਰਿਹਾ। ਲਗਾਤਾਰ ਸਿਆਸਤ ਜਾਰੀ ਹੈ। ਇਸੇ ਚੀਜ਼ ਨੂੰ ਲੈ ਕੇ ਹੁਣ ਪਰਮਜੀਤ ਸਿੰਘ ਸਰਨਾ ਹੋਰਾਂ ਨੇ ਕੀ ਕੁਝ ਕਿਹਾ, ਨਾਲ ਦੀ ਨਾਲ ਭੂੰਦੜ ਸਾਹਿਬ ਤੇ ਦਲਜੀਤ ਸਿੰਘ ਚੀਮਾ ਕੀ ਕੁਝ ਕਹਿੰਦੇ ਦਿਖਾਈ ਦਿੱਤੇ ਨੇ, ਇੱਕ ਵਾਰੀ ਤੁਹਾਨੂੰ ਉਹ ਜ਼ਰੂਰ ਸੁਣਾਵਾਂਗੇ। ਪਰ ਇਹਦੇ ਨਾਲ ਦੱਸ ਦਈਏ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰਾਂ ਦੇ ਨਾਲ ਫੋਨ ਦੇ ਉੱਤੇ ਕੰਟੈਕਟ ਕਰਨ ਦੀ ਗੱਲ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਸੀ ਤਾਂ ਜੋ ਉਹਨਾਂ ਦਾ ਰਿਐਕਸ਼ਨ ਲਿਆ ਜਾ ਸਕੇ, ਪਰ ਕਿਸੇ ਨਾ ਕਿਸੇ ਕਾਰਨ ਦੇ ਚਲਦੇ ਉਹਨਾਂ ਦੇ ਨਾਲ ਗੱਲਬਾਤ ਨਹੀਂ ਹੋ ਪਾਈ ਹੈ। ਪਰ ਇਸ ਤੋਂ ਪਹਿਲਾਂ ਤੁਹਾਨੂੰ ਸੁਣਾ ਦਿੰਦੇ ਹਾਂ ਕੀ ਕੁਝ ਕਿਹਾ ਗਿਆ।
ਮੈਂ ਬਿਆਨ ਲਿਖਤ ਦਿੱਤਾ ਹੈਗਾ, ਮੈਂ ਬਿਆਨ ਲਿਖਤ ਦਿੱਤਾ ਹੈਗਾ, ਮੈਂ ਕੋਈ ਮੂੰਹ ਜ਼ਬਾਨੀ ਨਹੀਂ ਦਿੱਤਾ। ਜਿਸ ਪਾਰਟੀ ਨੇ ਮੇਰੇ ਅਗੇਂਸਟ, ਬੀਜੇਪੀ ਨੇ ਕੋਈ ਐਕਸ਼ਨ ਲੈਣਾ ਲਵੇ, ਫਿਰ ਮੈਂ ਤੁਹਾਨੂੰ ਸਾਰਾ ਡਿਟੇਲ ਦੱਸ ਦਿਆਂ। ਹਾਲੇ ਪਾਰਟੀ ਦੇ ਪ੍ਰਧਾਨ ਕੋਲ ਪੁੱਛੇ ਬਗੈਰ ਮੈਂ ਕੋਈ ਹੋਰ ਅਗਲੀ ਗੱਲ ਨਹੀਂ ਕਰਨੀ, ਪਰ ਇੱਕ ਗੱਲ ਪੱਕੀ ਹੈਗੀ, ਜੇ ਉਹਨਾਂ ਨੂੰ ਸ਼ੱਕ ਹੈਗਾ ਵੀ ਮੈਂ ਝੂਠਾ ਐਲੀਗੇਸ਼ਨ ਲਗਾ ਰਿਹਾ, ਉਹ ਮੇਰੇ ਨਾਲ ਤੁਹਾਡੇ ਕਿਸੇ ਟੀਵੀ ਚੈਨਲ ਤੇ ਬਹਿ ਜਾਣ, ਮੇਰੇ ਸਾਹਮਣੇ ਬੈਠ ਜਾਣ, ਮੈਂ ਸਾਰਿਆਂ ਦੇ ਕੱਪੜੇ ਲੀਰੋ ਲੀਰ ਕਰਕੇ ਰੱਖ ਦਿਆਂਗਾ, ਸਾਬਤ ਕਰ ਦਿਆਂਗਾ OperationLotus ਹੈਗਾ।
ਇਹ ਨੌਬਤ ਹੀ ਕਿਉਂ ਆਈ ਜੀ? ਕੋਰ ਕਮੇਟੀ ਦੇ ਵਿੱਚ ਵੀ ਇਹ ਚਰਚਾ ਹੋਈ ਸੀ, ਜਿਹੜੇ ਹੁਣ ਬਾਗੀ ਹੋ ਗਏ ਜਾਂ ਜਿਹੜੀਆਂ ਗੱਲਾਂ ਹੋ ਭਾਈ ਡਾਊਨ ਰੱਖ ਲਿਓ ਥੋੜਾ।
ਦੇਖੋ, ਤੁਸੀਂ ਸਮਝਦੇ ਨਹੀਂ। ਦੇਖੋ, ਜਿਹੜੀ ਬੀਜੇਪੀ ਹੈਗੀ, ਉਹ ਸਾਰੀਆਂ ਜਿਹੜੀਆਂ ਸਟੇਟਸ ਪਾਰਟੀਆਂ, ਰੀਜਨਲ ਪਾਰਟੀਆਂ ਹੈਗੀਆਂ, ਉਹਨਾਂ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ, ਖਤਮ ਕਰਨਾ ਚਾਹੁੰਦੀਆਂ। ਅਸੀਂ ਨਹੀਂ ਖਤਮ ਹੋਣ ਦੇਣਾ ਚਾਹੁੰਦੇ।
ਇਹ ਸਮਝਦਾ
ਅਸੀਂ ਉਹਨਾਂ ਦੇ ਜਿਹੜਾ OperationLotus ਹੈ, ਉਹਦੇ 'ਚ ਅਸੀਂ ਨਿਕਲਾਂਗੇ, ਬਹੁਤ ਸੁਰਖਰੂ ਹੋ ਕੇ ਨਿਕਲਾਂਗੇ।
ਲੇਕਿਨ ਸਰਨਾ ਸਾਹਿਬ, ਜਿਹੜੇ ਲੀਡਰ ਇਕੱਠੇ ਹੋਏ ਨੇ, ਅਕਾਲੀ ਦਲ ਦੇ ਲੀਡਰ ਨੇ, ਔਰ ਕਹਿੰਦੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਹੋਣਾ ਚਾਹੀਦਾ ਹੈ।
ਇਹ ਨਾ ਥੋੜਾ ਡਾਊਨ ਕਰ ਲਿਓ।
ਉਹਨਾਂ ਨੂੰ ਮੈਂ ਕਹਿ ਰਿਹਾ ਜੀ, ਉਹ ਅਕਾਲੀ ਦਲ ਦੇ ਲੀਡਰ ਹੈਗੇ ਔਰ ਉਹਨਾਂ ਚੋਂ ਬੜੇ 90% ਜੰਮਣ ਦੇ ਲੀਡਰ ਹੈਗੇ, ਪਰ ਉਹਨਾਂ ਦਾ ਜਿਹੜਾ ਇਹ ਤਰੀਕਾ ਹੈਗਾ, ਇਹ ਗਲਤ ਤਰੀਕਾ ਹੈ।
ਹਾਰ ਦਾ ਮੁੱਖ ਕਾਰਨ ਕਹਿੰਦੇ ਉਹੀ ਨੇ, 2017 ਦੀ ਗੱਲ।
ਉਹਨਾਂ ਨੂੰ ਪਾਰਟੀ ਫੋਰਮ ਦੇ ਵਿੱਚ ਆ ਕੇ ਆਪਣੀ ਗੱਲ ਰੱਖਣੀ ਚਾਹੀਦੀ ਹੈ ਔਰ ਗੱਲ ਕਰਨੀ ਚਾਹੀਦੀ ਹੈ। ਹਿੰਮਤ ਹੈ ਤਾਂ ਗੱਲ ਕਰਨ। ਤੁਸੀਂ ਆਪਣੇ ਕੋਈ 5-10 ਬੰਦੇ ਇਕੱਠੇ ਹੋ ਕੇ ਆਪਣੇ ਨਾਲ ਆਪਣੇ ਲੋਟੇ ਲੈ ਕੇ ਕਹੋ ਜੀ ਅੱਛਾ ਜੀ, ਅਸੀਂ ਅਸਤੀਫਾ ਮੰਗਦੇ ਹਾਂ, ਕਰੋ, ਕੀ ਹੈਗਾ? ਤੁਸੀਂ ਆਓ ਨਾ।
ਲੇਕਿਨ ਪਾਰਟੀ ਉਹ ਕਹਿੰਦੇ,
ਕਾਰਵਾਈ ਕਰਨਾ ਨਾ ਕਰਨਾ ਪ੍ਰਧਾਨ ਦਾ ਕੰਮ ਹੈ। ਮੈਂ ਕਹਿੰਦਾ ਜੀ, ਹਾਲੇ
ਲੇਕਿਨ ਉਹ ਕਹਿੰਦੇ ਪਾਰਟੀ,
ਮਤਾ ਪਾਉਂਗੇ
ਅਸੀਂ ਕੋਈ ਕਾਹਲੀ ਚ ਨਹੀਂ ਹਾਂ।
ਜਨਾਬ, ਉਹ ਕਹਿੰਦੇ ਪਾਰਟੀ,
ਅਸੀਂ ਉਹਨਾਂ ਕੋਲ ਕੋਈ ਡਰੇ ਹੋਏ ਨਹੀਂ ਆ ਕਿ ਫਟਾਫਟ ਉਹਨਾਂ ਨੂੰ ਕੱਢ ਦਈਏ, ਰੱਖ ਦਈਏ, ਕੋਈ ਆਪਰੇਸ਼ਨ ਕਰੀਏ। ਸਾਨੂੰ ਕੋਈ ਕਾਹਲੀ ਨਹੀਂ।
ਲੇਕਿਨ ਉਹ ਕਹਿੰਦੇ ਪਾਰਟੀ ਫੋਰਮ 'ਚ ਕਈ ਵਾਰ ਗੱਲਬਾਤ ਕੀਤੀ, ਕੋਈ ਸੁਣਨ ਵਾਲਾ ਹੀ ਨਹੀਂ ਹੈ।
ਮੈਂ ਵੀ ਤਾਂ ਉਸ ਫੋਰਮ 'ਚ ਬੈਠਾ ਹੋਇਆ ਸਾਂ, ਮੇਰੇ ਸਾਹਮਣੇ ਤਾਂ ਕਦੇ ਨਹੀਂ ਕੀਤੀ। ਮੈਂ ਜਦ ਉਹਦੇ ਬੈਠਾ ਹੋਇਆ ਹਰ ਮੀਟਿੰਗ ਵਿੱਚ, ਤੇ ਮੇਰੇ ਸਾਹਮਣੇ ਤਾਂ ਕਦੇ ਨਹੀਂ ਉਹਨੇ ਗੱਲ ਕੀਤੀ। ਜਿਹਨੇ ਕੀਤੀ ਉਹ ਮੈਨੂੰ ਦੱਸੋ, ਮੈਂ ਪੁੱਛਾਂ, ਦੱਸ ਕਿੱਥੇ ਕੀਤੀ ਹੈ? ਮੈਂ ਤਾਂ ਉਹਨਾਂ ਨੇ ਇਹ ਵੀ ਰਾਏ ਦਿੱਤੀ ਸੀ, ਤੁਸੀਂ ਅਗਰ ਨਹੀਂ ਕੀਤੀ ਤਾਂ ਤੁਸੀਂ ਇੰਡੀਵਿਜੂਅਲੀ ਜਾ ਕੇ ਪ੍ਰਧਾਨ ਸਾਹਿਬ ਨੂੰ ਮਿਲੋ, ਆਪਣੀ ਗੱਲ ਰੱਖੋ। ਉਸ ਤੋਂ ਬਾਅਦ ਪ੍ਰਧਾਨ ਸਾਹਿਬ ਨਹੀਂ ਕਹਿੰਦੇ, ਪੰਜ ਪੰਜ ਬੰਦੇ ਜਾ ਕੇ ਗੱਲ ਰੱਖੋ। ਉਹਨਾਂ ਕੋਲ ਤੁਸੀਂ ਕਿਹੜਾ ਕੰਮ ਕੀਤਾ ਦੋਵਾਂ ਚੋਂ, ਇੱਕ ਦੱਸਣ ਕਿਹੜਾ ਕੰਮ ਕੀਤਾ।
ਜੀ। ਸਰਨਾ ਸਾਹਿਬ, ਇੱਕ ਜਿਹੜਾ 1 ਜੁਲਾਈ ਨੂੰ ਇਹ ਸ਼੍ਰੀ ਅਕਾਲ ਤਖਤ ਸਾਹਿਬ ਜਾ ਰਹੇ ਨੇ, ਜਿਹੜੀ ਖੀਮਾ ਯਾਚਕ ਜਾਂ ਇਹਦੀ ਗੱਲ ਕਰ ਰਹੇ ਨੇ, ਕੀ ਹੈਗੀ ਹੈ, ਕੀ ਲੱਗਦਾ ਕੋਈ ਖੁਲਾਸਾ ਕਰ?
ਉਹਨਾਂ ਕੋਲ ਜੀ ਮੈਂ ਕਹਿ ਰਿਹਾ ਜੀ, 9 ਸਾਲ ਇਹ ਖਿਮਾ ਯਾਚਨਾ ਮੰਗਣ ਕਿਉਂ ਨਹੀਂ ਅਕਾਲ ਤਖਤ ਤੇ ਗਏ? ਅੱਜ ਕਿਉਂ ਜਾ ਰਹੇ ਨੇ? ਮੈਨੂੰ ਇਸ ਗੱਲ ਦਾ ਜਵਾਬ ਦੇਣ। ਜਦ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਮੁੱਚੀ ਲੀਡਰਸ਼ਿਪ ਅਕਾਲ ਤਖਤ ਤੇ ਜਾ ਕੇ ਮਾਫੀ ਵੀ ਮੰਗ ਆਏ, ਸਜ਼ਾ ਵੀ ਲਵਾਏ, ਕੋਈ ਕਮੀ ਰਹਿ ਗਈ ਹੈ ਉਸ ਵਕਤ ਦੇ ਜਥੇਦਾਰ ਕੋਲੋਂ ਕਿਸੇ ਚੀਜ਼ ਦੀ? ਅਸੀਂ ਪਾਰਟੀ ਦੇ ਤੌਰ ਤੇ ਸਾਰੇ ਜਾਵਾਂਗੇ, ਉਹਦੇ 'ਚ ਕੀ ਹੈ?
ਕਿਆ ਕਿਸੇ ਦੇ ਇਸ਼ਾਰੇ ਤੇ ਆ ਧੜਾ ਖੜਾ ਪਿਆ, ਸਰਨਾ ਸਾਹਿਬ?
ਸਾਨੂੰ ਅਕਾਲ ਤਖਤ ਤੇ ਜਾਣ ਦਾ ਕੋਈ ਨਹੀਂ, ਪਰ ਇਹ ਪਾਰਟੀ ਕਿਸੇ ਦੇ ਕਮਰੇ 'ਚ, ਕਿਸੇ ਦੇ ਘਰ 'ਚ ਨਹੀਂ ਬਣੀ, ਅਕਾਲ ਤਖਤ ਸਾਹਿਬ ਤੇ ਬਣੀ ਹੈ। ਇਸ ਨੂੰ ਕੋਈ ਵੀ ਬੰਦਾ, ਇਸ ਪਾਰਟੀ ਨੂੰ ਤੋੜਨ ਦੀਆਂ ਬੜੀਆਂ ਸਾਜ਼ਿਸ਼ਾਂ ਹੋਈਆਂ ਹਨ, ਸਾਰੀਆਂ ਫੇਲ ਹੋਈਆਂ, ਇਹ ਵੀ ਫੇਲ ਹੋਈ।
ਦੇਖੋ, ਸਹੀ ਮਾਇਨਿਆਂ ਦੇ ਵਿੱਚ ShiromaniAkaliDal ਪਾਰਲੀਮੈਂਟ ਦੇ ਇਲੈਕਸ਼ਨ ਤੋਂ ਬਾਅਦ ਅਸੀਂ ਸਾਰੀਆਂ ਹੀ ਆਪਣੀਆਂ ਜਿੰਨੀਆਂ ਵੀ ਕਮੇਟੀਆਂ ਹੈ, ਚਾਹੇ ਕੋਰ ਕਮੇਟੀ ਆ ਜਾਂ ਜ਼ਿਲ੍ਹਾ ਜਥੇਬੰਦੀ ਆ, ਮੈਂਬਰ ਆਪਣੇ ਜਿਹੜੇ ਹਲਕਿਆਂ ਦੇ ਇੰਚਾਰਜ ਆ, ਅੱਜ ਵਰਕਿੰਗ ਕਮੇਟੀ ਆ, ਉਹਦੇ ਵਿੱਚ ਇਹ ਵੱਖ-ਵੱਖ ਮੈਂਬਰਾਂ ਦੀਆਂ ਮੀਟਿੰਗਾਂ ਜਿਹੜੀਆਂ ਹੋ ਰਹੀਆਂ।
ਉਹਦੇ ਵਿੱਚ ਇੱਕੋ ਹੀ ਗੱਲ ਹੈ ਕਿ ਮੰਥਨ ਕਰ ਰਹੇ ਆ ਕਿ ਪਾਰਟੀ ਜਿਹੜੀ ਪਿੱਛੇ ਇਲੈਕਸ਼ਨ ਹੋਈ ਆ, ਉਹਦੇ ਵਿੱਚ ਜਿਹੜੇ ਰਿਜ਼ਲਟ ਆਏ ਆ ਉਹਦੇ ਵਾਸਤੇ ਤੇ ਅਗਾਂਹ ਦੀ ਜਿਹੜੀ ਨੀਤੀ ਆ ਅਗਾਂਹ ਉਹ ਕਿੱਦਾਂ ਬਣਾਉਣੀ ਆ, ਉਹਦੇ ਵਾਸਤੇ ਮੀਟਿੰਗਾਂ ਚੱਲਦੀਆਂ। ਤਾਂ ਅੱਜ ਵਰਕਿੰਗ ਕਮੇਟੀ ਦੀ ਮੀਟਿੰਗ ਆ। ਤੇ
ਸਰ, ਪਾਰਟੀ 'ਚ ਬਾਗੀ ਸੁਰਾਂ ਵੀ ਉੱਠ ਰਹੀਆਂ ਨੇ ਜੀ, ਪਾਰਟੀ ਪ੍ਰਧਾਨ ਨੂੰ ਬਦਲਣ ਦੀ ਗੱਲਾਂ ਹੋ ਰਹੀਆਂ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਵੱਡੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਪੰਜਾਬ ਦੀ ਰੀਜਨਲ ਪਾਰਟੀ ਆ। ਕਦੇ ਕਦੇ ਜਦੋਂ ਇਲੈਕਸ਼ਨਾਂ ਹੁੰਦੀਆਂ, ਜਿੱਤਾਂ ਹਾਰਾਂ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਵਿੱਚ ਉਤਰਾਅ ਚੜ੍ਹਾਅ ਹੁੰਦੇ ਆ। ਸੋ ਮੈਂ ਸਮਝਦਾ ਕਿ ਸਾਰਿਆਂ ਨੂੰ ਆਪਣੇ ਵਿਚਾਰ ਰੱਖਣ ਦਾ ਹੱਕ ਵਾ। ਕੱਲ੍ਹ ਜੋ ਉਹਨਾਂ ਨੇ ਕੀਤਾ, ਪਰ ਮੈਨੂੰ ਇੱਕ ਚੀਜ਼ ਦਾ ਥੋੜ੍ਹਾ ਜਿਹਾ ਦੁੱਖ ਹੋਇਆ ਵੀ ਕਈ ਸੀਨੀਅਰ ਲੀਡਰ ਉਸ ਵਿੱਚ ਮੀਟਿੰਗ ਵਿੱਚ ਹਾਜ਼ਰ ਹੋਏ ਆ। ਉਹਨਾਂ ਨੂੰ ਪਾਰਟੀ ਦੇ ਸੰਵਿਧਾਨ ਵਿਧਾਨ ਦਾ ਤੇ ਪਤਾ ਹੋਣਾ ਚਾਹੀਦਾ ਕਿ ਪਾਰਟੀ ਦਾ ਲੀਡਰ ਕਿਵੇਂ ਚੁਣਿਆ ਜਾਂਦਾ, ਲੀਡਰ ਦਾ ਅਸਤੀਫਾ ਕਿਵੇਂ ਲਿਆ ਜਾਂਦਾ। ਸੜਕਾਂ 'ਤੇ ਬੈਠ ਕੇ, ਬਾਹਰ ਸ਼ਹਿਰਾਂ 'ਚ ਬੈਠ ਕੇ ਤਾਂ ਅਸਤੀਫਾ ਨਹੀਂ ਲਿਆ ਜਾਣਾ। ਪਾਰਟੀ ਦੇ ਵਿੱਚ ਆ ਕੇ ਸਿਸਟਮ ਬਣਿਆ ਆ, ਉਹ ਸਿਸਟਮ ਅਡਾਪਟ ਕਰਨਾ ਚਾਹੀਦਾ ਉਹਨਾਂ ਨੂੰ।
ਕੋਰ ਕਮੇਟੀ 'ਚ ਕੋਈ ਇਹ ਚਰਚਾ ਹੋਈ ਸੀ? ਤੁਸੀਂ ਕਹਿ ਰਹੇ ਹੋ ਕਿ ਹੁਣ ਉਹ ਬਾਗੀ ਹੋ ਗਏ, ਪਰ ਸਾਡੇ ਕੋਲ ਜਾਣਕਾਰੀ ਹੈ ਕੋਰ ਕਮੇਟੀ 'ਚ ਚਰਚਾ ਹੋਈ ਸੀ ਇਹ।
ਨਹੀਂ, ਮੈਂ ਨਹੀਂ ਕਿਹਾ ਬਾਗੀ। ਦੇਖੋ, ਮੈਂ ਨਹੀਂ ਕਿਹਾ ਬਾਗੀ ਹੋ ਗਏ, ਇਹ ਤੇ ਇਹਨਾਂ ਨੇ ਸਵਾਲ ਕੀਤਾ। ਮੈਂ ਕਹਿੰਦਾ ਸਾਰਿਆਂ ਨੂੰ ਵਿਚਾਰ ਰੱਖਣ ਦਾ ਹੱਕ ਆ, ਪਰ ਪਾਰਟੀ ਦੇ ਵਿੱਚ ਆ ਕੇ ਰੱਖਣ ਦਾ ਹੱਕ ਆ। ਜੇ ਕੋਈ ਮੈਨੂੰ ਵੀ ਮੁਸ਼ਕਲ ਆ ਜਾਂ ਮੇਰੇ ਕੋਲ ਵਿਚਾਰ ਮਨ 'ਚ ਗੱਲ ਆ, ਤੇ ਮੈਨੂੰ ਵੀ ਗੱਲ ਉਹ ਕਰਨੀ ਚਾਹੀਦੀ ਆ, ਪਾਰਟੀ ਦੇ ਵਿੱਚ ਬਹਿ ਕੇ ਕਰਨੀ ਚਾਹੀਦੀ ਆ।
ਸੰਧੂ ਸਾਹਿਬ, ਕੋਰ ਕਮੇਟੀ 'ਚ ਇਹ ਚਰਚਾ ਹੋਈ ਸੀ ਜਿਹੜੀ ਹੁਣ ਉਹ ਓਪਨਲੀ ਗੱਲ ਕਰ ਰਹੇ ਨੇ?
ਦੇਖੋ, ਕੋਰ ਕਮੇਟੀ ਦੇ ਵਿੱਚ ਤਾਂ ਵਿਚਾਰਾਂ ਹੀ ਹੋਈਆਂ ਸੀ ਇਲੈਕਸ਼ਨ ਦੇ ਸੰਬੰਧ ਦੇ ਵਿੱਚ ਕਿ ਆਪਾਂ ਇਲੈਕਸ਼ਨ ਜਿਹੜੀ ਆ 9 ਹਲਕਿਆਂ ਤੋਂ ਸਾਡੀ ਜ਼ਮਾਨਤਾਂ ਜ਼ਬਤ ਹੋਈਆਂ, ਜੇ ਆਪਾਂ ਚੰਗਾ ਰਿਜ਼ਲਟ ਨਹੀਂ ਦੇ ਸਕੇ, ਇਸ ਕਰਕੇ ਉਹਦੇ ਬਾਰੇ ਵਿਚਾਰਾਂ ਹੋਈਆਂ ਸੀ ਕੋਰ ਕਮੇਟੀ ਵਿੱਚ। ਤੇ ਹੁਣ ਸਾਰਾ ਮੰਥਨ ਚੱਲ ਰਿਹਾ, ਸਾਰੀਆਂ ਮੀਟਿੰਗਾਂ ਹਾਲੇ ਹੋਰ ਹੋਣਗੀਆਂ ਸਾਰੀਆਂ।
ਠੀਕ ਹੈ ਜੀ,
ਲੇਕਿਨ ਜੋ ਜੋ ਹੋਇਆ ਸਰ ਕੱਲ, ਉਹਦੇ ਨਾਲ ਤੁਸੀਂ ਵੇਖਦੇ ਹੋ ਕਿ ਪਾਰਟੀ ਨੂੰ ਨੁਕਸਾਨ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ?
ਦੇਖੋ, ਇਹ ਤਾਂ ਚੱਲਦਾ ਰਹਿੰਦਾ। ਤੁਸੀਂ ਦੇਖਿਆ ਪਿਛਲੀ ਪਾਰਲੀਮੈਂਟ ਵੇਲੇ ਲੋਕ ਸਵੇਰ ਨੂੰ ਹੋਰ ਪਾਰਟੀ ਵਿੱਚ ਸੀਗੇ, ਦੁਪਹਿਰ ਨੂੰ ਹੋਰ ਵਿੱਚ ਚਲੇ ਗਏ, ਦੂਜੇ ਦਿਨ ਹੋਰ ਵਿੱਚ ਚਲੇ ਗਏ। ਇਹ ਪਾਰਟੀਆਂ ਦੇ ਵਿੱਚ ਸਿਸਟਮ ਇੱਕ ਤਾਂ ਚੱਲ ਪਿਆ ਇਹੋ ਜਿਹਾ। ਸੋ ਮੈਂ ਸਮਝਦਾ ਕਿ ਹਰ ਇੱਕ ਬੰਦਾ ਚਾਹੁੰਦਾ ਵੀ ਮੈਨੂੰ ਕੁਛ ਆਹ ਜਲਦੀ ਹਾਸਲ ਹੋ ਜਾਵੇ, ਕੋਈ ਪ੍ਰਧਾਨਗੀ ਦੀ ਚੱਕਰ ਦੇ ਵਿੱਚ ਫਿਰਦੇ ਆ, ਕੋਈ ਦੂਜੇ ਪਾਸਿਓਂ ਗੱਫਾ ਮਿਲ ਜਾਵੇ ਉੱਧਰ ਨੂੰ ਤੁਰੇ ਹੋਏ ਆ। ਉਹਨਾਂ ਦੇ ਆਪਣੇ ਉਹ ਆਜ਼ਾਦ ਵਾ, ਇੰਡੀਪੈਂਡੈਂਟ ਵਾ, ਕੁਛ ਵੀ ਕਰ ਸਕਦੇ। ਪਰ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਵਾ, ਇਹ ਲੰਬਾ ਇਤਿਹਾਸ ਵਾ, ਉਤਰਾਅ ਚੜ੍ਹਾਅ ਆਉਂਦੇ ਰਹੇ ਆ। ਔਰ ਤੁਹਾਨੂੰ ਯਾਦ ਹੋਣਾ ਕਿ ਪ੍ਰਕਾਸ਼ ਸਿੰਘ ਬਾਦਲ 80 ਤੋਂ ਬਾਅਦ 97 ਦੇ ਵਿੱਚ ਦੁਬਾਰਾ ਫਿਰ ਪਾਵਰ ਵਿੱਚ ਆਏ ਸੀ, 17 ਸਾਲ ਉਹ ਬਾਹਰ ਰਹੇ ਆ। ਸੋ ਮੈਂ 80 ਦਾ ਪਾਰਟੀ ਦੇ ਵਿੱਚ ਹਾਂ, ਮੈਂ ਉਹਨਾਂ ਦੇ ਨਾਲ ਲੰਬਾ ਸਮਾਂ ਕੰਮ ਕੀਤਾ। ਬਹੁਤ ਸਾਰੇ ਲੀਡਰ ਆਏ ਆ, ਬਹੁਤ ਸਾਰੇ ਚਲੇ ਗਏ, ਇਹ ਗੱਲਾਂ ਚੱਲਦੀਆਂ ਰਹਿੰਦੀਆਂ ਹੁੰਦੀਆਂ। ਸੋ ਇਸ ਕਰਕੇ ਕੋਈ ਇੱਦਾਂ ਦੀ ਗੱਲ ਨਹੀਂ, ਕਈ ਜਾਂਦੇ ਆ, ਕਈ ਆਉਂਦੇ ਆ, ਕਦੇ ਪਰਿਵਾਰ ਇੱਦਾਂ ਹੀ ਚੱਲਦੇ ਚੱਲਦੇ ਰਹਿੰਦੇ ਆ। ਸੋ ਪਰ ਮੈਂ ਇੱਕੋ ਬੇਨਤੀ ਕਰਨੀ ਚਾਹੁੰਦਾ ਕਿ ਕਿਸੇ ਵੀ ਜਿਹੜਾ ਸਾਡੇ ਪਾਰਟੀ ਦਾ ਲੀਡਰ ਹੈ, ਜਿਹਨੇ ਪਾਰਟੀ ਦੇ ਵਿੱਚ ਕੰਮ ਕੀਤਾ ਜਾਂ ਪਾਰਟੀ ਨੇ ਉਹਨੂੰ ਮਾਨ ਸਨਮਾਨ ਦਿੱਤਾ, ਉਹਨੂੰ ਕੋਈ ਵੀ ਜਿਹੜੀ ਉਹਨੂੰ ਗੱਲ ਕਰਨੀ ਆ, ਉਹ ਪਾਰਟੀ ਤੇ ਆ ਕੇ ਮੀਟਿੰਗ ਦੇ ਵਿੱਚ ਪਲੇਟਫਾਰਮ ਤੇ ਕਰੇ, ਨਾ ਕਿ ਬਾਹਰ ਜਾ ਕੇ ਪਾਰਟੀ ਨੂੰ ਬਦਨਾਮ ਕਰੇ।
ਠੀਕ ਹੈ,
ਦੇਖੋ, ਗੱਲ ਇਹ ਹੈ ਕਿ ਵਰਕਿੰਗ ਕਮੇਟੀ ਪਾਰਟੀ ਦੀ ਸਭ ਤੋਂ ਪਾਵਰਫੁਲ ਤੇ ਸਭ ਤੋਂ ਸ਼ਕਤੀਸ਼ਾਲੀ ਕਮੇਟੀ ਹੈ।
ਔਰ ਜਿਹੜੀਆਂ ਰੀਸੈਂਟਲੀ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, ਉਹਦੇ ਰਿਜ਼ਲਟ ਤੋਂ ਬਾਅਦ ਜਿਹੜੀ ਪਾਰਟੀ ਦੀ ਪਰਫਾਰਮੈਂਸ ਦੇ ਉੱਤੇ ਸਮੀਖਿਆ ਕਰਨ ਵਾਸਤੇ ਸਾਰੇ ਜਿਹੜੀਆਂ ਬਾਡੀਜ਼ ਹੈ ਪਾਰਟੀ ਦੀਆਂ, ਉਹਨਾਂ ਦੀ ਜਿਹੜੀ ਲਗਾਤਾਰ ਮੀਟਿੰਗਾਂ ਹੋਈ। ਪਹਿਲਾਂ ਕੋਰ ਕਮੇਟੀ ਹੋਈ ਹੈ, ਫਿਰ ਜ਼ਿਲ੍ਹਾ ਜਥੇਦਾਰ ਸਾਹਿਬਾਨ ਦੀ ਹੋਈ ਹੈ, ਉਸ ਤੋਂ ਬਾਅਦ ਸਾਰੇ ਹਲਕਾ ਇੰਚਾਰਜ ਸਾਹਿਬਾਨ ਦੀ ਹੋਈ ਹੈ, ਅੱਜ ਵਰਕਿੰਗ ਕਮੇਟੀ। ਇਸ ਕਰਕੇ ਸਾਰੀ ਗਰਾਊਂਡ ਲੈਵਲ ਤੇ ਅਸੀਂ ਸਾਰੀ ਫੀਡਬੈਕ ਵੀ ਲੈ ਰਹੇ ਹਾਂ, ਸੁਜੈਸ਼ਨਸ ਵੀ ਲੈ ਰਹੇ ਹਾਂ ਕਿ ਕਿੱਥੇ ਕਿੱਥੇ ਕਮੀ ਰਹੀ, ਉਹਨੂੰ ਕਿਸ ਤਰ੍ਹਾਂ ਠੀਕ ਕੀਤਾ ਜਾ ਸਕਦਾ ਹੈ, ਪਾਰਟੀ ਆਰਗੇਨਾਈਜੇਸ਼ਨ ਨੂੰ ਅੱਗੋਂ ਕਿਵੇਂ ਸਟਰੈਂਥਨ ਕੀਤਾ ਜਾ ਸਕਦਾ। ਇਸ ਕਰਕੇ ਪਹਿਲੀਆਂ ਮੀਟਿੰਗਾਂ ਵੀ ਬਹੁਤ ਅੱਛੀਆਂ ਰਹੀਆਂ ਔਰ ਹੁਣ ਵੀ ਜਿਹੜੀ ਮੀਟਿੰਗ ਹੈ ਉਹ ਮੈਂ ਆਸ ਕਰਦਾ ਕਿ ਬੜੇ ਚੰਗੇ ਸੁਝਾਅ ਜਿਹੜੇ ਆ, ਕਿਉਂਕਿ ਜਿਹੜੇ ਮੈਂਬਰ ਹੈ ਸਾਰੀ ਵਰਕਿੰਗ ਕਮੇਟੀ ਦੇ ਬੜੇ ਤਜਰਬੇਕਾਰ ਤੇ ਬੜੇ ਪੁਰਾਣੇ ਪਾਰਟੀ ਦੇ ਟਕਸਾਲੀ ਆਗੂ। ਇਸ ਕਰਕੇ ਮੈਂ ਆਸ ਕਰਦਾ ਕਿ ਅੱਜ ਵੀ ਬੜੇ ਅੱਛੇ ਸੁਜੈਸ਼ਨ ਜਿਹੜੇ ਆ ਉਹ ਪਾਰਟੀ ਦੀ ਬਿਹਤਰੀ ਵਾਸਤੇ ਜਿਹੜੇ ਆ ਉਹ ਸਾਹਮਣੇ ਆਉਣਗੇ। ਇਸ ਕਰਕੇ ਸਾਰੀਆਂ ਗੱਲਾਂ, ਜੋ ਮੌਜੂਦਾ ਹਾਲਾਤ ਹੈ, ਜੋ ਦੇਸ਼ ਦੇ ਵਿੱਚ ਹਾਲਾਤ ਹੈ, ਉਹ ਸਾਰੇ ਅੱਜ ਦੀ ਇਸ ਮੀਟਿੰਗ ਦੇ ਵਿੱਚ ਡਿਸਕਸ ਹੋਣਗੇ।
ਸਰ, ਪਾਰਟੀ ਖਿਲਾਫ ਜਿਹੜੇ ਬੋਲ ਰਹੇ ਹੈ, ਉਹਨਾਂ ਨੇਤਾਵਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ?
ਉਹਨਾਂ ਦੇ ਖਿਲਾਫ ਕੋਈ ਐਕਸ਼ਨ?
ਕੀ ਲੱਗਦਾ ਕਿ ਨੁਕਸਾਨ ਹੋ ਰਿਹਾ ਪਾਰਟੀ ਨੂੰ?
ਦੇਖੋ, ਗੱਲ ਇਹ ਹੈ ਕਿ ਸਾਰੀ ਪਾਰਟੀ ਤਾਂ ਇੱਥੇ ਬੈਠੀ ਸੀ, ਕੱਲ੍ਹ ਵੀ ਬੈਠੀ ਸੀ, ਅੱਜ ਵੀ ਤੁਹਾਡੇ ਸਾਹਮਣੇ ਬੈਠੇਗੀ। ਜਦੋਂ ਪਾਰਟੀ ਦਾ ਅਫੀਸ਼ੀਅਲ ਚੈਨਲ ਖੁੱਲ੍ਹਾ ਆ ਆਪਣੇ ਵਿਚਾਰ ਰੱਖਣ ਵਾਸਤੇ, ਤੇ ਫਿਰ ਸਾਰਿਆਂ ਦੀ ਕੋਸ਼ਿਸ਼ ਇਹ ਹੋਣੀ ਚਾਹੀਦੀ ਕਿ ਪਾਰਟੀ ਫੋਰਮ ਦੇ ਉੱਤੇ ਕੋਈ ਵੀ ਆਪਣਾ ਵਿਚਾਰ ਰੱਖੇ ਤੇ ਉਹ ਜ਼ਿਆਦਾ welcome ਹੋਵੇ। ਪਾਰਟੀ ਸਾਰੀ ਇਕਜੁੱਟ ਹੈ, ਤੁਸੀਂ ਕੱਲ੍ਹ ਵੀ ਦੇਖ ਲਿਆ ਹਾਜ਼ਰੀ, ਅੱਜ ਵੀ ਤੁਸੀਂ ਦੇਖ ਲੈਣੀ ਹੈ। ਤੇ ਜੇ ਸਾਰੇ ਮੈਂਬਰ ਇੱਕ ਦਿਨ ਤੇ ਇੱਕ ਦੋ ਬੰਦਿਆਂ ਦਾ ਵੱਖਰੇ ਹੋਣ ਨਾਲ ਕੋਈ ਬਗਾਵਤ ਜਾਂ ਦੂਜੀ ਨਹੀਂ ਹੁੰਦੀ ਕੋਈ। ਕੱਲ੍ਹ ਵੀ ਮੈਂ ਕਿਹਾ ਸੀ ਕਿ ਠੀਕ ਹੈ, ਕਿਸੇ ਦਾ ਵੱਖਰਾ ਡਿਫਰੈਂਸ ਆਫ ਓਪੀਨੀਅਨ ਹੋ ਸਕਦਾ। ਉਹ ਅੱਜ ਕੋਰ ਕਮੇਟੀ ਬੈਠੀ ਹੈ, ਜੇ ਕੋਈ ਜ਼ਰੂਰੀ ਹੋਈ ਕੋਈ ਗੱਲ ਤਾਂ ਆਪੇ ਵਿਚਾਰ ਕਰ ਲਈ।
ਸਰ, ਜਿਨ੍ਹਾਂ ਜਿਨ੍ਹਾਂ ਜਿਹੜੇ
ਕੋਰ ਕਮੇਟੀ ਦੇ ਮੈਂਬਰ ਵੀ ਨੇ ਉਸ 'ਚ ਜੀ, ਉਸ 'ਚ ਸਰਪ੍ਰਸਤ ਵੀ ਨੇ ਸ਼੍ਰੋਮਣੀ ਅਕਾਲੀ ਦਲ ਦੇ।
ਬਹੁਤ ਥੋੜ੍ਹੇ ਨੇ ਉਹਦੇ 'ਚ, ਮੈਂ ਕਿਹਾ ਨਾ ਗਿਣਤੀ ਬੜੀ ਵੱਡੀ ਹੈ, 100 ਤੋਂ ਵੱਧ ਟੋਟਲ ਮੈਂਬਰ ਨੇ, ਤੇ ਉੱਥੇ ਜਿਹੜੇ ਹਾਜ਼ਰ ਸੀ ਉਹ ਗਿਣਤੀ ਦੇ ਆ। ਇਸ ਕਰਕੇ ਜਦੋਂ ਸਾਰੀ ਪਾਰਟੀ ਇਕਜੁੱਟ ਹੋਵੇ ਤਾਂ ਉਹਦੀ ਅਹਿਮੀਅਤ ਹੁੰਦੀ ਹੈ। ਇੱਕ ਦੋ ਜਿਹੜੇ ਡੈਮੋਕ੍ਰੇਸੀ ਦੇ ਵਿੱਚ ਮਾੜੀਆਂ ਮੋਟੀਆਂ ਸੁਰਾਂ ਜਿਹੜੀਆਂ ਵੱਖਰੀਆਂ ਚੱਲਦੀਆਂ ਰਹਿੰਦੀਆਂ, ਵੱਖਰਾ ਕਿਸੇ ਦਾ ਵਿਚਾਰ ਹੁੰਦਾ, ਕੋਈ ਗੱਲ ਨਹੀਂ।
ਆਪਰੇਸ਼ਨ ਲੋਟਸ ਇਸ ਨੂੰ ਦੇਖਿਆ ਜਾ ਸਕਦਾ ਸਰ, OperationLotus?
ਕੀ ਲੱਗਦਾ ਕਿ ਜੇਕਰ
ਦੇਖੋ, ਕੱਲ੍ਹ ਦਾ ਜਿਹੜਾ ਸਾਡਾ ਰੈਜੋਲੂਸ਼ਨ ਹੈ ਬੜਾ ਸਪਸ਼ਟ ਹੈ। ਇਸ ਕਰਕੇ ਕਿਹੜੀਆਂ ਸ਼ਕਤੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰ ਰਹੀਆਂ, ਕਿਹੜੀਆਂ ਕੇਂਦਰ ਦੀ ਸਰਕਾਰ, ਸੂਬੇ ਦੀ ਸਰਕਾਰ ਕਿਵੇਂ ਪਾਰਟੀ ਨੂੰ ਲੀਡਰਲੈਸ ਕਰਨ ਦੇ ਵਿੱਚ ਲੱਗੀਆਂ ਹੋਈਆਂ, ਉਹ ਸਾਰਾ ਕੁਝ ਰੈਜੋਲੂਸ਼ਨ 'ਚ ਕੱਲ੍ਹ ਪਾਰਟੀ ਨੇ ਕਹਿ ਦਿੱਤਾ।